ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਹੈਗਾ। ਆਪਾਂ ਨੇ ਦੁੱਧ ਰਿੜਕਿਆ, ਮਲਾਈ ਤੇ ਘਿਓ ਮਾਰਿਆ ਹੈਗਾ। ਤੇ ਅੱਜ ਭੈਣਾਂ ਕਹਿੰਦੀਆਂ ਹੁੰਦੀਆਂ ਤੁਸੀਂ ਦੂਜੇ ਤਰੀਕੇ ਨਾਲ ਘਿਓ ਬਣਾਓ, ਦੂਜੇ ਤਰੀਕੇ ਨਾਲ ਘਿਓ ਬਣਾਓ। ਤੁਹਾਨੂੰ ਇਸ ਤਰੀਕੇ ਨਾਲ, ਦੂਜੇ ਤਰੀਕੇ ਨਾਲ ਘਿਓ ਬਣਾ ਕੇ ਦਿਖਾਉਣੇ ਆ। ਪਰ ਥੋੜਾ ਜਿਹਾ ਭਾਂਡੇ ਤਾਂ ਦੋ ਤਿੰਨ ਹੋ ਜਾਣਗੇ। ਤੇ ਅੱਗੇ ਹਨਾ ਗੋਹੇ ਦੀ ਅੱਗ ਤੇ ਘਿਓ ਬਣਾਇਆ ਜਾਂਦਾ ਹੁੰਦਾ ਸੀ, ਕੌਣ ਗੈਸਾਂ ਤੇ ਕੌਣ ਬਣਾਉਂਦੇ ਹੁੰਦੇ। ਮਗਰੋਂ ਰੋਟੀ ਟੁੱਕ ਕਰਕੇ ਪਾਥੀ ਧਰ ਦਿੰਦੇ, ਪਾਥੀ ਭੰਨ ਕੇ ਹਨਾ ਤੇ ਘਿਓ ਵਾਲੀ ਪਤੀਲੀ ਰੱਖ ਜਾਂਦੇ। ਇੱਕ ਪਤੀਲੀ ਹੁੰਦੀ ਸੀ ਸਪੈਸ਼ਲ ਹਨਾ, ਜਾਂ ਤੁਸ ਕੋਈ ਹੁੰਦੀ ਦੋ ਕੁੰਡਿਆਂ ਜਿਹੀ ਵਾਲੀ। ਤੇ ਹਰ ਇੱਕ ਬਹੁਤ ਸਾਰੇ ਘਰ ਹੁਣ ਵੀ ਇਸ ਤਰ੍ਹਾਂ ਉਹ ਕਰਦੇ ਨੇਗੇ। ਤੇ ਆਪਾਂ ਅੱਜ ਉਸ ਤਰੀਕੇ ਨਾਲ ਘਿਓ ਬਣਾਵਾਂਗੇ। ਤੇ ਅੱਗੇ ਜਿਹੜਾ ਚਹੇੜੂ ਹੁੰਦਾ ਥੱਲੇ ਨਿਕਲਦਾ ਹੁੰਦਾ, ਉਹਨੂੰ ਚਹੇੜੂ ਬੋਲਿਆ ਜਾਂਦਾ। ਲੱਸੀ ਹੁੰਦੀ ਜਿਹੜੀ, ਤਾਂ ਉਹਨੂੰ ਚਹੇੜੂ ਬੋਲਿਆ ਜਾਂਦਾ ਸੀਗਾ। ਤੇ ਉਹ ਚਹੇੜੂ ਨਾਲ ਨਾ ਅੱਜ ਕੱਲ ਸਰਦੀਆਂ 'ਚ ਕੱਟਰੂਆਂ ਦੇ ਪਿੰਡੇ ਖਰਾਬ ਹੋ ਜਾਂਦੇ ਨੇ, ਢੂਈਆਂ ਹਨਾ, ਗਰਦਨਾਂ, ਤਾਂ ਉਹ ਚਹੇੜੂ ਨਾਲ ਉਹ ਕੱਟਰੂ ਨਵ੍ਹਾਏ ਜਾਂਦੇ ਸੀ। ਜਿਵੇਂ ਕਿਸੇ ਦੇ ਘਰੇ ਕੁੱਤਾ ਰੱਖਿਆ ਹੁੰਦਾ ਜਾਂ ਕੱਟੇ ਕੱਟੀਆਂ ਹਨਾ, ਪਿੰਡਾ ਖਰਾਬ ਹੋ ਜਾਂਦਾ ਸਰਦੀਆਂ ਦੇ ਵਿੱਚ, ਉਹਦੇ ਨਾਲ ਉਹ ਨਵ੍ਹਾਏ ਜਾਂਦੇ ਹੁੰਦੇ ਸੀ, ਉਹਨਾਂ ਦਾ ਪਿੰਡਾ ਵਧੀਆ ਹੋ ਜਾਂਦਾ ਸੀ। ਅੱਗੇ ਜਿਹੜੀਆਂ ਦੇਸੀ ਦਵਾਈਆਂ ਆਪਣੀਆਂ ਦਾਦੀਆਂ ਨਾਨੀਆਂ ਵਰਤਦੀਆਂ ਹਨਾ, ਮਾਵਾਂ ਵਰਤਦੀਆਂ, ਤੇ ਅੱਜ ਵੀ ਮੈਂ ਉਸ ਤਰੀਕੇ ਨਾਲ ਘਿਓ ਬਣਾਉਂਗੀ। ਤੁਹਾਨੂੰ ਦਿਖਾਉਣੀ ਆ ਕੈਮਰਾ ਚੇਂਜ ਕਰਕੇ। ਘਿਓ ਤੱਤਾ ਹੋ ਗਿਆ ਗਾ ਤੇ ਇਹ ਨਾ ਰੇਜਾ ਪੈ ਜਾਣ ਦੋ, ਫਿਰ ਮੈਂ ਲਾਹ ਕੇ ਧਰੂੰ। ਜੋ ਠੰਡਾ ਹੋ ਗਿਆ ਫਰਿੱਜ ਦੇ ਵਿੱਚ ਧਰੂੰ, ਫਰਿੱਜ ਦੇ ਵਿੱਚ ਉੱਤੋਂ ਫਿਰ ਬਰਫੀ ਜੰਮ ਜੂ, ਉੱਤੋਂ ਇੱਤੇ ਘਿਓ ਚੱਕਿਆ ਜਾਊਗਾ, ਉੱਤੋਂ ਉੱਤੋਂ ਘਿਓ ਚੱਕਿਆ ਜਾਊਗਾ, ਹੇਠਾਂ ਚਹੇੜੂ ਰਹਿ ਜਾਊਗਾ। ਚਹੇੜੂ ਦੇ ਤੇ ਬੋਲੀ ਪਾਈ ਜਾਂਦੀ ਹੈ, ਜੇਠ ਜਠਾਣੀ ਘਿਓ ਖਾ ਜਾਂਦੇ, ਤੈਨੂੰ ਦਿੰਦੇ ਚਹੇੜੂ ਮੱਝੀਆਂ ਨਾ ਛੇੜੀਂ, ਆਪੀ ਜੇਠ ਜੀ ਛੇੜੂ। ਹਨਾ, ਇਸ ਤੇ ਚਹੇੜੂ ਤੇ ਬੋਲੀ ਵੀ ਪਾਈ ਗਈ ਹੈਗੀ। ਹੁਣ ਨਾ ਅੱਗੇ ਵਾਲੀਆਂ ਬੋਲੀਆਂ ਰਹੀਆਂ ਨੇ, ਨਾ ਅੱਗੇ ਵਾਲੇ ਖਾਣੇ ਰਹੇ ਨੇ, ਨਾ ਅੱਗੇ ਵਾਲੇ ਕੰਮ ਰਹੇ ਨੇ। ਹੁਣ ਹੋਰ ਤਰੀਕੇ ਨਾਲ ਸੀ, ਪਹਿਲਾਂ ਹੋਰ ਤਰੀਕੇ ਨਾਲ ਕੰਮ ਸੀਗਾ। ਲੋ ਜੀ, ਆਪਣਾ ਘਿਓ ਹੋ ਗਿਆ ਗਰਮ, ਠੰਡਾ ਹੋ ਜਾਣ ਦੇ। ਹੁਣ ਤਾਂ ਪੀਜ਼ੇ ਵਾਲੀਆਂ ਬੋਲੀਆਂ ਚੱਲ ਪਈਆਂ, ਅੱਗੇ ਇਸ ਤਰ੍ਹਾਂ ਦੀਆਂ ਬੋਲੀਆਂ ਪਾਈਆਂ ਜਾਂਦੀਆਂ ਸੀ ਹਨਾ, ਤੇ ਸਾਰਾ ਕੰਮ ਵਧੀਆ ਹੁੰਦਾ ਸੀਗਾ। ਤੇ ਲੋ ਜੀ, ਆਪਣਾ ਘਿਓ ਗਰਮ ਹੋ ਗਿਆ, ਇਹਨੂੰ ਆਪਾਂ ਥੱਲੇ ਲਾਹ ਦਿੰਦੇ ਆਂਗੇ। ਥੱਲੇ ਲਾਹ ਕੇ ਆਪਾਂ ਇਹਨੂੰ ਠੰਡਾ ਹੋ ਗਿਆ ਜਦੋਂ ਫਰਿੱਜ 'ਚ ਧਰਾਂਗੇ, ਆਥਣੇ ਆਪਾਂ ਇਹਨੂੰ ਪੁਣ ਕੇ ਦੁਬਾਰਾ ਪਾਵਾਂਗੇ। ਜਦੋਂ ਪਾਵਾਂਗੇ ਤੁਹਾਨੂੰ ਦਿਖਾਵਾਂਗੇ। ਲੋ ਜੀ, ਇਹ ਟਾਈਮ ਹੈ 10:30 ਹੋ ਗਏ ਨੇ। ਕੱਪੜੇ ਆਪਣੇ ਸੁੱਕ ਗਏ ਨੇ, ਇਹ ਧੋਤੇ ਨੇ 8 ਵਜੇ ਦੇ। ਆਪਣੇ ਸਾਰੇ ਕੰਮ ਨਿਬੜ ਗਏ। ਬੀਬੀ ਲਾ ਰਹੀ ਹੈ ਚੁੱਲ੍ਹੇ ਤੇ ਮਿੱਟੀ। ਅੱਜ ਸੈਂਤ ਆਈ ਹੈ ਜੀ, ਮਿੱਟੀ ਆਈ ਹੈ।
ਖੁੱਲ੍ਹਾ ਖੁੱਲ੍ਹਾ ਚੁੱਲ੍ਹਾ ਗਾ, ਮਿੱਟੀ ਲਾ ਰਹੀ ਹੈ ਬੀਬੀ ਇਹ ਚ ਤੇ ਵਿੱਚ ਵਿੱਚ ਲਾਊਗੀ। ਤੇ ਆਪਣੇ ਇੱਧਰ ਰਸੋਈ ਤੇ ਪੋਚਾ ਸੁੱਕ ਗਿਆ। ਹੁਣ ਕੱਪੜੇ ਲਾਹ ਕੇ ਤੈਅ ਮਾਰਾਂਗੇ। ਤੇ ਇੱਧਰ ਹਜੇ ਪੋਚਾ ਸੁੱਕਿਆ ਨਹੀਂ ਹੈਗਾ। ਸਾਰੀਆਂ ਜਿਹੜੀਆਂ ਸਫਾਈਆਂ ਹੋ ਗਈਆਂ, ਪੋਚੇ ਪੂਚੇ ਲਾ ਦਿੱਤੇ ਨੇ। ਗੱਡੀਆਂ ਮਗਰ ਮੂਹਰੇ ਖੜੀਆਂ ਨੇ ਭਾਈ, ਜਿਉਂਦੇ ਵਸਦੇ ਰਹਿਣ ਗੱਡੀਆਂ ਚਲਾਉਣ ਵਾਲੇ। ਮਿੱਟੀ ਲਾਉਂਦੀ ਆ ਬੀਬੀ ਚੁੱਲ੍ਹੇ ਨੂੰ ਇੱਧਰ। ਹੋਰ ਮਿੱਟੀਆਂ ਹੈ ਹੀ ਨਹੀਂ ਹੁਣ ਅੱਗੇ ਵਾਲੀਆਂ, ਅੱਗੇ ਤੱਕ ਚੌਂਕਣੀ ਚੌਂਕਣੀ ਮਿੱਟੀ ਹੁੰਦੀ। ਲੋ ਜੀ, ਸਰਦਾਰ ਜੀ ਪਾ ਰਹੇ ਨੇ ਕੱਖ, ਪੱਟ ਰਹੇ ਨੇ ਚਾਰ। ਕੁਛ ਤਾਂ ਪਿਆ ਵੀ ਹੋਊ ਖੁਰਲੀਆਂ ਚ ਨਾ।
ਥੋੜ੍ਹਾ ਜਿਹਾ ਪਊਗਾ। ਕਿੰਨਾ ਕੁ ਪੱਟ ਕੇ ਜਾਵਾਂ?
ਖਰਾਬ ਤਾਂ ਨਹੀਂ ਹੁੰਦਾ? ਮੌਸਮ ਜਿਹਾ ਖਰਾਬ ਹੀ ਹੈ।
ਆਥਣ ਜੋਗਾ ਤਾਂ ਪੱਟ ਹੀ ਦਿੰਦਾ।
ਪੱਟ ਦੇ ਆਥਣ ਜੋਗਰਾ ਤਾਂ। ਸਰਦਾਰ ਜੀ ਜਾਣਗੇ ਅਨੰਦਪੁਰ ਸਾਹਿਬ। ਅੱਜ ਹੋਲੀ ਆ, ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ। ਸੰਗਰਾਂਦ ਹੈ ਨੇ, ਹੋਲੀ ਹੈ ਭਾਈ। ਤੇ ਹੋਲਾ ਮਹੱਲਾ ਦੇਖ ਕੇ ਆਉਣਗੇ। ਕਹਿੰਦੇ ਮੈਂ ਕਿਤੇ ਹੋਲੇ ਮਹੱਲੇ ਨੂੰ ਗਿਆ ਨਹੀਂ ਹੈਗਾ। ਮੈਂ ਕਿਹਾ ਭਾਈ ਜਾ ਆਓ ਹਨਾ। ਤੇ ਆਹ ਸ਼ਟਰ ਕਾਹਤੋਂ ਚੱਕਤਾ ਗੱਡੀ ਵਾਲੇ ਦਾ? ਅੱਛਾ, ਦੇਖ ਕੇ ਜੇ ਪਾ ਲਓ ਬੇਹੇ ਤੇ ਬੇਹੇ ਜਿਹੇ ਇੱਕ ਪਾਸੇ ਕਰ ਦੋ ਕੱਟੀਆਂ ਨੂੰ, ਦੁੱਧ ਵਾਲੀਆਂ ਨੂੰ ਸੱਜਰੇ ਪਾ ਦੋ। ਹੁਣ ਤਾਂ ਸਾਫ਼ ਸਾਫ਼ ਹੋ ਜਾ ਕਰੂ ਸੁੱਕ ਕੇ, ਸਰਦੀਆਂ 'ਚ ਨਹੀਂ ਸੁੱਕਦਾ ਘਰ ਬਾਹਰ। ਤੇ ਇੱਧਰ ਮੇਰਾ ਪਾਣੀ ਛੱਡਿਆ ਹੋਇਆ, ਕਾਰਡਾ ਸੀਗਾ ਥਾਂ ਆਪਣਾ, ਪਾਣੀ ਛੱਡਿਆ ਹੋਇਆ ਗਾ, ਉਹ ਪਾਈਪ ਲਾਈ ਹੋਈ ਹੈਗੀ। ਬਸ ਥੋੜ੍ਹਾ ਜਿਹਾ ਹੋਰ ਚੱਲ ਜਾਣ ਦੇ, ਫਿਰ ਕਰਦੇ ਆਂ ਬੰਦ। ਧੋਣੇ ਆ ਬਾਥਰੂਮ। ਤੇ ਆਪਣਾ ਧਨੀਆ ਵੀ ਸੁੱਕ ਗਿਆ, ਮੇਥੀ ਵੀ ਸੁੱਕ ਗਈ। ਬਸ ਵਿੱਚ ਲਾ ਕੇ ਵਿੱਚ ਵਿੱਚ ਹੀ ਲਾਉਣੀ ਤੀ ਇਹ ਤਾਂ। ਪੋਚੇ ਤਾਂ ਨਹੀਂ ਫੇਰਦੇ ਤੇ?
ਪੋਚਾ ਹੀ ਨਹੀਂ ਫੇਰ ਤਾਂ ਦਈਏ ਫਿਰ।
ਨਾ, ਉਹ ਚ ਪਿਆ ਗਾ ਰਸੋਈ ਚ।
ਹੈਗਾ? ਲਿਆ ਕੇ ਦੇ ਫਿਰ, ਭਿਉਂ ਕੇ ਆਥਣੇ ਫਿਰ ਕੱਲ੍ਹ ਨੂੰ ਫੇਰ।
ਸੁੱਕ ਜਾਣ, ਕੱਲ੍ਹ ਨੂੰ ਫੇਰ ਲਾਂਗੇ।
ਫਿਰ ਤਾਂ ਲੋਟ ਆ ਜੇ ਪੋਚਾ।
ਨਾ, ਪੋਚਾ ਪਿਆ ਗਾ, ਪੋਚੇ ਨਾਲ ਨੇ ਮਿੱਟੀ ਨਹੀਂ ਲਹੂਗੀ ਵਿੱਚੋਂ। ਉੱਤੇ ਨਹੀਂ ਫੇਰੀਂ ਬੀਬੀ।
ਹੈਂ?
ਉੱਤੇ ਨਾ ਫੇਰੀਂ।
ਉੱਤੇ ਕਿੱਥੇ?
ਚੁੱਲ੍ਹੇ ਦੇ।
ਪੋਚਾ?
ਹਾਂ।
ਕੀ ਕਰਨਾ ਉੱਤੇ?
ਤਾਂ ਹੀ ਕਹਿ ਰਹੀ ਆ, ਮੀਂਹ ਨਾਲ ਆਪਣਾ ਵਿਹੜਾ ਹੀ ਖਰਾਬ ਹੋਇਆ ਕਰੂ, ਵਿੱਚ ਵਿੱਚ ਫੇਰ ਦਾਂਗੇ, ਉੱਤੇ ਬੱਠਲ ਮੂਧਾ ਵੱਜ ਜਿਆ ਕਰੂ। ਵਿੱਚ ਵਿੱਚ ਫੇਰ ਦਾਂਗੇ।
ਜੀ ਦੇ ਅੱਗ ਮਚਾਲੀ ਦਾ ਆਇਆ ਉਹ।
ਮਿੱਟੀ ਨਹੀਂ ਵਧੀਆ।
ਚਲ।
ਲਸਣ ਗੰਢਾ ਛਿੱਲਦੇ ਆਂ ਤੇ ਸਬਜ਼ੀ ਬਣਾਵਾਂਗੇ। ਹੈਂ? ਸੁੱਕੀ ਤਾਂ ਹੈ ਨਹੀਂ ਮਿੱਟੀ।
ਪੋਚਾ ਕਿੱਥੇ ਆ?
ਪੋਚਾ ਉਧਰ ਆ, ਜਿਹੜੀ ਰਬੜ ਦੀ ਪੀਪੀ ਜਿਹੀ ਪਈ ਆ ਰਸੋਈ 'ਚ, ਉਹ 'ਚ ਪਿਆ।
ਸੇਵਿੰਗ ਕਰ ਲਿਓ, ਮੈਂ ਤਾਂ ਕਹਿਣੀ।
ਅੱਜ ਇੱਕ ਮਹੀਨਾ 'ਚ ਨਵਾਂ ਸਾਲ ਚੜ੍ਹਿਆ। ਅੱਜ ਦੇਸੀ ਮਹੀਨਿਆਂ 'ਚ ਜੀ ਚੜ੍ਹਿਆ ਗਾ ਨਵਾਂ ਸਾਲ। ਤੇ ਅੱਜ ਲੈ ਹੈਗੀ ਹੈਗੀ ਸੰਗਰਾਂਦ, ਇੱਕ ਚੇਤ, ਲੈ ਹੋਲੀ ਅੱਜ। ਸਰਦਾਰ ਜੀ ਜਾਂਦੇ ਨੇ ਅਨੰਦਪੁਰ ਸਾਹਿਬ, ਹੁਣ ਤੁਰਦੇ ਨੇਗੇ। ਜਿਹੜਾ ਟਾਈਮ ਹੈ 2 ਵੱਜ ਗਏ, 3 ਵਜਾ ਦੇਣਗੇ ਤੁਰਦੇ ਤੁਰਦੇ, 2:30, ਕਿਉਂਕਿ ਇੱਕ ਹਜੇ ਨਾਲ ਦਾ ਨਹੀਂ ਆਇਆ ਹੈ।
2:30 ਤਾਂ ਵੱਜਣ ਵਾਲੇ ਨੇ।
ਹਾਂ, 3 ਵਜਾ ਦੇਣਗੇ ਬਸ, 2:30, 2:30 ਦਾ ਹੀ ਟਾਈਮ ਆ ਹੁਣ। ਤੇ ਅੱਜ ਆਪਾਂ ਬਣਾਵਾਂਗੇ ਖੀਰ, ਥੋੜੀ ਜਿਹੀ ਸਬਜ਼ੀ ਬਣਾ ਲਾਂਗੇ ਆਲੂ ਮਟਰਾਂ ਦੀ।
ਸੇਵੀਆਂ ਬਣਾ ਲਾਂਗੇ।
ਹੈ?
ਸੇਵੀਆਂ।
ਕੁਛ ਮਰਜ਼ੀ ਕਹਿ ਦੋ, ਉਹੀ ਬਣਾ ਲੂ। ਖੀਰ ਖਾਣੀ ਹੈ ਕਿ ਸੇਵੀਆਂ, ਦੱਸੋ?
ਕੁਛ ਮਰਜ਼ੀ।
ਹੂੰ? ਚੁੱਲ੍ਹੇ ਤੇ ਲਾ ਲਈ ਮਿੱਟੀ, ਬੀਬੀ ਕਹਿੰਦੀ ਚੁੱਲ੍ਹੇ ਤੇ ਬਣਾਵਾਂਗੇ, ਦੇਖਾਂਗੇ ਫਿਰ ਚੁੱਲ੍ਹੇ ਤੇ ਬਣਾਵਾਂਗੇ।
ਫਿਰ ਚੁੱਲ੍ਹਾ ਗਿੱਲਾ ਫੁੱਟ ਜੋ ਉਹਦੀ।
ਹੋਰ ਗਿੱਲਾ ਮਿੱਟੀ ਲੈ ਜਾਊਗੀ, ਗਿੱਲਾ ਚੁੱਲ੍ਹਾ।
ਫੇਰ ਬਣਾ ਲਾਂਗੇ ਤੇ ਕੁਛ।
ਫੇਰ ਬਣਾ ਲਾਂਗੇ ਕਦੇ, ਜਦੋਂ ਆਮਣੀ ਆਈ ਪਕੌੜੇ ਪਕੌੜੇ ਬਣਾਵਾਂਗੇ। ਨਵੀਂ
ਆਲੂ ਟਿੱਕੀ।
ਪਕੌੜੇ ਮਿੱਠੀ ਚੀਜ਼ ਬਣਾਵਾਂਗੇ ਜਿੱਦੇ ਬਣਾਈ।
ਮਿੱਠੀ ਹੈ,
ਆਲੂ ਟਿੱਕੀ ਬਣਾਵਾਂਗੇ।
ਜਿੱਦੇ ਬਣਾਈ ਮਿੱਠੀ ਬਣਾਵਾਂਗੇ।
ਨਾ ਬਈ, ਮਿੱਠਾ ਮੁੱਠਾ ਜਿਹਾ ਨੀ।
ਮਿੱਠੀ ਚੀਜ਼ ਤਾਂ ਜਮੀ ਪਤਾ ਨਹੀਂ ਕਿਉਂ ਖਾਂਦੀਆਂ ਨਹੀਂ ਹੈਗੀਆਂ।
ਮਿੱਠੇ ਚੌਲ ਬਣਾ ਲਾਂਗੇ।
ਗੁਲਗੁਲੇ ਆ, ਮਾਈ ਰਾਣੀ ਦਾ ਮੇਲਾ ਉਹ ਬਹਾਨੇ ਨਾਲ ਗੁਲਗੁਲੇ ਬਣਾ ਲਾਂਗੇ।
ਹਾਂ, ਗੁਲਗੁਲੇ ਬਣਾ ਲਿਓ ਉਹਦੇ ਆਉਣੀ ਆਈ ਤੇ ਆਊ।
ਕੈ ਤਰੀਕ ਨੂੰ ਆਊ?
ਮੇਲੇ ਤੇ ਵੀ ਜਾਵਾਂਗੇ ਨਾਨਕੇ ਵਾਲੇ ਤੇ।
ਬਾਗ ਚੱਲਾਂਗੇ।
ਆਉਣੀ ਤਾਂ ਆਈ ਤੇ ਤਾਂ
ਰਾਜ ਹੀ ਮੇਲਾ ਲੱਗਦਾ ਹੁੰਦਾ, ਅਸੀਂ ਜਾਂਦੇ ਨਹੀਂ। ਜਦੋਂ ਸਾਡੇ ਨੇਰੇ ਨੇਰੇ ਮੱਥਾ ਟੇਕ ਕੇ ਆਉਂਦੀਆਂ ਨੇ, ਫੇਰ ਕੰਮ ਧੰਦਾ ਕਰਕੇ ਨਹਾ ਧੋ ਕੇ ਫਿਰ ਮੇਲਾ ਦੇਖਣ ਜਾਂਦੀਆਂ ਹੁੰਦੀਆਂ ਨੇ, ਖਾਣ ਪੀਣ ਪਕੌੜੇ।
ਹੁਣ ਬਾਹਲਾ ਭਰਨ ਲੱਗ ਗਿਆ ਨਾ।
ਹੁਣ ਭਰਨ ਲੱਗ ਗਿਆ ਉਹ ਪਰ
ਪਹਿਲਾਂ ਤੜਕੇ ਜੀ ਹੁੰਦਾ ਘੰਟਾ ਕੁ ਬਸ।
ਨਾ ਹੁਣ ਤਾਂ ਵਧੀਆ ਭਰਦਾ। ਕਿਹੜੇ ਕਿਹੜੀਆਂ ਭੈਣਾਂ ਆਉਂਦੀਆਂ ਨੇਗੀਆਂ? ਨੇੜੇ ਪਿੰਡਾਂ ਵਾਲੀ ਤਾਂ ਆਉਂਦੀਆਂ ਹੀ ਹੋਣਗੀਆਂ, ਦੂਰੋਂ ਵੀ ਆਉਂਦੀਆਂ ਨੇ ਭੈਣਾਂ, ਦੱਸਿਓ ਰਾਜੀ ਮੇਲੇ ਤੇ, ਆਹ ਮਾਈ ਰਾਣੀ ਦੇ ਮੇਲੇ ਤੇ। ਲੋ ਜੀ, ਆਪਾਂ ਪਿਆਜ਼ ਕੱਟ ਲਏ, ਥੋੜੇ ਜਿਹੇ ਬਣਾਵਾਂਗੇ। ਮਟਰ ਇੰਨੇ ਪਏ ਨੇ, ਫਿਰ ਬੇਹੀ ਜਿਹੀ ਦਾਲ ਖਾਣੀ ਔਖੀ ਹੋ ਜਾਂਦੀ, ਡੋਲਣੀ ਔਖੀ ਹੋ ਜਾਂਦੀ ਹੈ ਹਨਾ। ਨੂਣ ਮਿਰਚ ਮਹਿੰਗਾ, ਤੇਲ ਤੱਪਾ ਮਹਿੰਗਾ, ਘਿਓ ਹਨਾ ਤੜਕੇ ਵਾਲਾ।
ਸਾਨੂੰ ਨਵਾ ਕੇ ਲਈ ਕੁਲਵੀਰ ਉਹ ਘਰੇ ਮੈਂ ਸਵਾਰ ਨੂੰ ਵਗ ਚੱਲੋ, ਲੰਘ ਜਾਂਦੇ ਕੱਟ ਜਾ।
ਬਾਗ ਚੱਲੋ।
ਅਨੰਦਪੁਰ ਚੱਲਾਂਗੇ ਜੀ।
ਹਾਂ, ਪੱਲੀ ਧਰ ਲੈ ਇੱਕ ਵਿੱਚ, ਇੱਕ ਦਰੀ, ਇੱਕ ਦਰੀ ਤੇ ਪੱਲੀ ਧਰ ਲੈ।
ਦਰੀ। ਨਹੀਂ, ਗੁਰਦੁਆਰੇ ਦੇਖੋ ਵੱਡੀ ਦਰੀ ਸਾਰੇ ਪਾਉਂਗੇ।
ਕਿਆ ਉਹ ਧਰ ਲੋ ਗਾਰ ਆਪਣਾ ਗੱਦੇ ਦੋ ਪਏ।
ਗੱਦੇ ਕਿਵੇਂ ਟਿਕਣਗੇ ਤੇ?
ਹਾਂ, ਟਿਕਣੇ ਨੀ। ਉਹ ਕਰ ਲੋ, ਪੱਲੀ ਧਰ ਲੋ।
ਗੁਰਦੁਆਰੇ ਚੱਕ ਲੈ ਦਰੀ ਵਿੱਚ।
ਦਰੀ ਚੱਕ ਲਿਓ, ਉੱਥੋਂ ਜਾਂਦੇ ਨੇ ਕਢਾ ਕੇ ਧਰ ਲਿਓ।
ਮੈਂ ਨਹੀਂ ਜਾਂਦਾ, ਮੈਂ ਤਾਂ ਪਹਿਲਾਂ ਗੌਰ ਕੇ ਮਸਾਂ ਬੱਸ ਲੰਘ ਕੇ ਆਇਆ, ਹੱਥ ਬੰਨ ਕੇ ਲੰਘ ਕੇ ਆਇਆ।
ਨਾ ਆਪਾਂ ਫਿਰ ਐ ਕਰਾਂਗੇ, ਗੱਡੀ ਖੜਾ ਲਾਂਗੇ ਉੱਤੇ।
ਗੁਰਦੁਆਰੇ ਮੂਹਰੇ ਚੱਕ ਲਿਓ।
ਮੈਂ ਘਰੇ ਕੋਂਦਾ ਵੀ ਆਪਣੇ ਹੈ ਤਾਂ।
ਨਾ ਪੱਲੀ ਛੋਟੀ ਤਾਂ ਪਈ ਆ, 10 ਕੁ ਬੋਰੀਆਂ ਵਾਲੀ ਜੇ ਲਿਜਾਣੀ ਐ।
ਬਸ ਉਹ ਤਾਂ ਧਰੀ ਲੈ ਵਿੱਚੋਂ ਦਰੀ ਮਿਲ ਜੇ ਫਿਰ ਤੂੰ ਖਾਣਾ ਕਦੇ।
ਪੱਲੀ ਦਾ ਧਰ ਲੈਣਾ ਹੋਰ ਨਾਲ ਹੀ।
ਦਰੀ ਹੋਵੇ ਕੁਲਵੀਰ।
ਪੱਲੀ ਦੀ ਦਰੀ ਤੇ ਕਰਨਗੇ ਕੀ?
ਕੱਢੀ ਤਾਂ
ਥੱਲੇ ਵਸਾ ਕੇ ਉੱਤੇ ਦਰੀ ਵਸਾ ਕੇ ਰਾਤ ਨੂੰ ਰਾਤ ਤੱਕ ਕੱਟ ਲੈਣਗੇ।
ਉੱਥੇ ਥਾਂ ਥਾਂ ਪਿੱਛੇ ਪਏ ਹੁੰਦੇ ਨੇ ਕੁਲਵੀਰ।
ਲੋਈ ਚੱਕੋਗੇ? ਹਾਂ ਜੀ, ਲੋਈ ਲਾਓਗੇ ਮੱਸਰ ਮੁੱਸਰ ਤੋਂ?
ਨਾ ਨਹੀਂ ਕਾਸੇ ਨਹੀਂ।
ਕਿਹੜਾ ਪੈਣਗੇ, ਦੋ ਇੱਕ ਘੰਟੇ ਪੈਣਗੇ, ਉੱਥੇ ਕੌਣ ਪੈਣ ਦਿੰਦਾ?
ਉਹ ਤਾਂ ਅੱਜ ਊਈਂ
ਨਾ ਉਹਦਾ ਐ ਤਾਂ ਕਰਨੀ ਘਰ ਚੋਂ ਕੁਛ ਮਰਜ਼ੀ ਲੈ ਲੈ।
ਹਾਂ, ਨਾ ਉਹ ਤਾਂ ਥਾਂ ਥਾਂ ਨਾ ਵਿਛੇ ਹੁੰਦੇ ਨੇ ਲੋਕ ਕੜਾ ਟੈਂਟ ਸਾਰੇ ਵਿਛੇ ਹੁੰਦੇ ਨੇ।
ਪਰਾਲੀ ਸਿੱਟੀ ਹੁੰਦੀ ਆ, ਦੀਵਾਨ ਲੱਗਦੇ ਨੇ ਰਾਤ ਨੂੰ।
ਹੋਰ ਕਿਤੇ ਮਰਜ਼ੀ।
ਹਾਂ।
ਤਾਊ ਹੋਰੀ ਕਿੱਥੇ ਪੈਂਦੇ ਨੇ?
ਰਾਜੀ ਆ ਲੰਗਰ ਚ। ਐਤਕੀਂ 50 ਸਾਲ ਹੋ ਗਏ ਲੰਗਰ ਲੱਗਦੇ ਨੂੰ ਰਾਜੀ ਤੋਂ। ਉੱਥੇ ਤਾਂ ਲੰਗਰ ਪਾਇਆ ਹੋਇਆ ਉਹਨਾਂ ਰੱਬ ਦਾ ਉੱਥੇ।
ਪਿੰਡਾਂ ਦਾ ਸਾਂਝਾ ਹੁੰਦਾ ਉਹ ਲੰਗਰ ਕਹਿੰਦੇ, ਇੱਕ ਦਾ ਨਹੀਂ।
ਹਾਂ, ਉਹ ਮਾਲਪੁਰ ਵਾਲੇ ਬਾਬੇ ਲਾਉਂਦੇ ਨੇਗੇ। ਸੁਖਮਣਾ ਚੌੜ ਬਾਹਲੀ ਕਰਦੀ ਹੈ, ਇਹਨੂੰ ਵੀ ਨੀ ਉਹ ਕਰਨ ਦਿੰਦੀ, ਬਾਹਲੀ ਚੌੜ ਕਰਦੀ ਹੈ। ਸਰਦਾਰ ਜੀ ਵਾਗੇ, ਘਰ ਸੁੰਨਾ ਸੁੰਨਾ ਹੋ ਗਿਆ, ਉਹ ਤਾਂ ਸਵੇਰੇ ਆ ਜਾਣਗੇ। ਤੇ ਨਹੀਂ ਤਾਂ ਮੈਂ ਹੁਣ ਮੋਟਰ ਛੱਡ ਕੇ ਆਈ ਹਾਂ ਟੈਂਕੀ 'ਚ, ਕਿਉਂਕਿ ਕਣੀਆਂ ਆ ਕੇ ਹਟ ਗਈਆਂ ਕੇਰਾਂ ਤਾਂ ਬੱਦਲਵਾਈ ਬਹੁਤ ਜ਼ਿਆਦਾ ਬਣੀ ਪਈ ਹੈਗੀ। ਤੇ ਸੰਗਰਾਂਦ ਨੂੰ ਡੱਡ ਲਾ ਲਿਆ ਰੱਬ ਨੇ। ਤੇ ਆ ਨਾ ਮਲਿਆਈ ਜੀ ਵਾਲਾ ਪਾਣੀ ਸੀਗਾ, ਘੁੱਟ ਕੁ ਘੁੱਟ ਕੇ ਪਾਣੀ ਤੇ ਮਲਿਆਈ ਵਾਲੀ ਜੰਮੀ ਪਈ ਸੀ, ਨਿੱਘਾ ਕਰਕੇ ਉਹ 'ਚ ਪਾਇਆ ਦੁੱਧ 'ਚ। ਇਹ 'ਚ ਮਾਂਜ ਕੇ ਨਾ ਅੱਜ ਜਿਹੜਾ ਸਵੇਰੇ ਘਿਓ ਬਣਾਇਆ ਸੀਗਾ ਅੱਧ ਵਿਚਾਲਾ ਪਿਆ ਗਾ। ਹੁਣ ਦੇਖਦੀ ਹਾਂ ਲੋਟ ਕਰਕੇ। ਤੱਤੀ ਹੋ ਗਈ ਹੁਣ ਗੈਸ ਤੇ। ਤੇ ਗੈਸ ਤੇ ਦੁੱਧ ਧਰਿਆ ਹੋਇਆ ਸੇਵੀਆਂ ਬਣਾਉਣ ਨੂੰ, ਤੇ ਨੇ ਸੇਵੀਆਂ ਬਣ ਜਾਣਗੀਆਂ ਉੱਥੇ ਨੇ ਮੈਂ ਘਿਓ ਸਾਂਭ ਲੈਣੀ ਆ। ਇਹੋ ਜਿਹੇ ਕੰਮ ਕਰ ਲੈਣੇ ਭਾਈ। ਅਸੀਂ ਨਾ ਸੰਗਰਾਂਦ ਦਾ ਸਾਡੇ ਬਾਹਰਲੇ ਗੁਰਦੁਆਰਾ ਸਾਹਿਬ ਸੰਗਰਾਂਦ ਪਿਛਲੇ ਪਹਿਰ ਦੀਵਾਨ ਲੱਗਦੇ ਨੇ। ਮੈਂ ਤੇ ਸੁਖਮਨ ਮੱਥਾ ਟੇਕਣ ਵਗ ਗਿਆ ਸਕੂਟਰੀ ਤੇ, ਸਰਦਾਰ ਜੀ ਵਗ ਗਏ ਜਦੋਂ ਉਹਨਾਂ ਮਗਰੋਂ। ਸਾਨੂੰ ਘੰਟਾ ਲੱਗ ਗਿਆ ਹੋਊ ਹਨਾ ਸੁਖਮਨ, ਘੰਟਾ ਵੱਧ ਲੱਗ ਗਿਆ ਘੰਟਾ।
ਵੱਧ ਲੱਗ ਗਿਆ।
ਅਸੀਂ ਉੱਥੇ ਲਾਏ ਆ, ਮੱਥਾ ਟੇਕਣ ਗਈਆਂ ਸੀ ਗਾਹਾਂ, ਦੀਵਾਨ ਸੋਹਣਾ ਲੱਗਿਆ, ਬਹੁਤ ਵਧੀਆ ਲੱਗੀ ਹਨਾ। ਤੇ ਫਿਰ ਇਹਨੇ ਜਦੋਂ ਉੱਠਣ ਲੱਗੇ, ਫਿਰ ਬਾਬਾ ਜੀ ਕਹਿੰਦੇ ਬਸ ਹੁਣ ਸਮਾਪਤੀ ਕਰਾਂਗੇ। ਫਿਰ ਮੈਂ ਕਿਹਾ ਚਲੋ ਹੁਣ ਬਹਿ ਜਾਣੇ। ਆ ਕੇ ਬਸ ਔਰੋਂ ਦੀ ਕੱਪੜੇ ਲੀੜਾ ਤੈਅ ਮਾਰਨ ਵਾਲਾ ਪਿਆ ਸੀ, ਉਹ ਮਾਰਿਆ ਗਾ ਤੇ ਦੁੱਧ ਧਰਿਆ ਗਾ। ਸੇਵੀਆਂ ਬੀਬੀ ਉਧਰ ਵਗ ਗਈ ਤੇ ਇਹ 'ਚ ਮੈਂ ਥੋੜੀਆਂ ਸੇਵੀਆਂ ਕੱਢ ਕੇ ਲਿਆਉਣੀ ਆ, ਬਾਹਲੀਆਂ ਤਾਂ ਕਰ ਨਹੀਂ ਹੋਈਆਂ। ਆ ਪੀਪੇ ਚ ਨਹੀਂ ਹਨਾ ਸੁਖਮਨ,
ਹਾਂ, ਜਿਹੜੇ ਮੂਰੇ।
ਆ ਮੂਹਰੇ ਵਾਲੇ ਸਾਡੇ ਤਾਂ ਹਜੇ ਪਰ ਵਾਲੀਆਂ ਵੀ ਪਈਆਂ ਨੇਗੀਆਂ, ਤੇ ਵੀ ਜਮੀ ਨੀ ਖਰਾਬ ਹੋਈ। ਉਹ ਪਰਸੋਂ ਦੇਖੇ ਤੇ ਮੈਂ ਕੱਢ ਕੇ। ਬਸ ਪੁੱਤ ਇੰਨੀਆਂ ਕੁ ਬਹੁਤ ਨੇ, ਕੀ ਕਰਨੀਆਂ ਨੇ ਬਾਹਲੀਆਂ, ਫਿਰ ਪਈਆਂ ਰਹਿੰਦੀਆਂ ਨੇ ਬੇਈਆਂ ਜੀਆਂ। ਮਹਿੰਗੇ ਭਾਅ ਦਾ ਦੁੱਧ ਆ, ਫਿਰ ਦਾਣੇ ਚ ਪਾਉਣ।
ਦਾਲ ਕਾਹਦੀ ਹੈ?
ਆਲੂ ਮਟਰ ਸਬਜ਼ੀ, ਆਪਾਂ ਨੇ ਆਲੂ ਮਟਰ ਬਣਾ ਲਏ। ਹੁਣ ਦੇਖਦੀ ਆ ਮੈਂ ਘਿਓ ਜੰਮ ਗਿਆ, ਉਹ ਚੀਜ਼ ਤਸਕ ਚੀਜ਼ ਕੱਢ ਲੂੰਗੀ। ਜੰਮਿਆ। ਤਰੀਕੇ ਮੈਨੂੰ ਸਾਰੇ ਹੀ ਆਉਂਦੇ ਨੇ, ਮੈਨੂੰ ਉਹ ਤਰੀਕਾ ਸੌਖਾ ਲੱਗਦਾ ਜਿਹੜੇ ਤਰੀਕੇ ਨਾਲ ਮੈਂ ਬਣਾਉਣੀ ਆ। ਆਹ ਆਪਾਂ ਨੇ ਸੇਵੀਆਂ ਬਣਾ ਲਾਂਗੇ ਨੇ, ਆਪਾਂ ਘਿਓ ਸਾਂਭ ਲਾਂਗੇ।
ਇੱਕ ਜਣਾ ਆ ਜੇ ਹਨਾ, ਐ ਹੋਏ ਨਾ ਵੀ ਬਾਹਲਾ ਹੀ ਵੱਡਾ ਟੱਬਰ ਹੋ ਗਿਆ। ਇੱਕ ਜਣਾ ਘਰੋਂ ਵਗ ਜੇ, ਐ ਲੱਗਦਾ ਗਾ ਸਾਰਾ ਟੱਬਰ ਹੀ ਵਗ ਗਿਆ। ਦੇਖੋ, ਐ ਬਰਫੀ ਵਾਂਗੂ ਹੁਣ ਆਪਾਂ ਚੱਕ ਲਾਂਗੇ ਉੱਤੋਂ। ਆਹ ਲੱਸੀ ਆ ਜਿਹੜੀ ਥੱਲੇ ਰਹਿ ਜੂਗੀ ਚਹੇੜੂ। ਫਿਰ ਆਪਾਂ ਪੁਣ ਲਾਂਗੇ। ਘਿਓ ਬਣਦਾ ਵੀ ਬਹੁਤ ਹੈ, ਸਾਡੇ ਲੱਗਦਾ ਵੀ ਬਹੁਤ ਆ ਘਿਓ। ਅਸੀਂ ਦਸੌਰੂ ਦਸੂਰੂ ਤਾਂ ਲਿਆਤਾ ਨਹੀਂ ਕਦੇ। ਜਿਵੇਂ ਹੁਣ ਸੰਗਰਾਂਦ ਹੈ ਹਨਾ, ਕੋਈ ਹੋਰ ਪ੍ਰੋਗਰਾਮ ਆ, ਗੁਰਦੁਆਰੇ ਦੇਗ ਦੂਗ ਫੜਾ ਕੇ ਆਉਣੇ ਆਂਗੇ। ਇਹ ਸਾਰਾ ਪਿਓਰ ਹੀ ਹੈ ਘਿਓ, ਪੁਣ ਲਾਂਗੇ। ਮੈਂ ਨਾ ਭਾਂਡਾ ਵਿਹਲਾ ਕਰਨਾ ਸੀ ਹਜੇ, ਜੇ ਮੈਂ ਤੜਕੇ ਤੱਤਾ ਕਰਦੀ ਨਾ ਵਧੀਆ ਸੀ। ਮੈਂ ਭਾਂਡੇ ਤੇ ਭਾਂਡਾ ਚੜਿਆ ਪਿਆ ਤੇ ਜੰਮਿਆ ਪਿਆ, ਮੈਂ ਕੰਮ ਨਿਬੜ ਜੂਗਾ। ਹਜੇ ਮੇਰੀਆਂ ਮੱਝਾਂ ਦਾ ਸਾਰਾ ਕੰਮ ਹੀ ਪਿਆ ਆ, ਤਾਂ ਅਚਾਰ ਵੀ ਆਪ ਨੂੰ ਹੀ ਪਾਉਣਾ ਪਊਗਾ। ਮੀਂਹ ਨਾ ਆ ਜਾਏ ਕਿਤੇ, ਪਹਿਲਾਂ ਅਚਾਰ ਚੱਕੂੰਗੀ, ਬਾਅਦ ਚ ਧਾਰਾਂ ਚੋਊਂਗੀ। ਤੇ ਪਾਣੀ ਪਿਆ ਮੱਝਾਂ ਨੂੰ ਪਿਆਉਣ ਵਾਲਾ, ਨਹੀਂ ਉਹ ਪਿਆ ਕਰਨ ਵਾਲਾ। ਹੁਣ ਭੈਣਾਂ ਬਹੁਤ ਕਹਿਣਗੇ ਤੂੰ ਹੱਥ ਮਾਰਦੀ ਆਂ, ਵੀ ਹੱਥ ਤੋਂ ਬਿਨਾਂ ਹਨਾ ਘਿਓ ਬਣਦਾ ਨਹੀਂ ਵਧੀਆ। ਹੱਥ ਲੱਗੂਗਾ ਆਪਣੀ ਚੀਜ਼, ਫੇਰ ਹੀ ਹੱਥ ਕੰਮ ਬਣੂਗਾ ਹਨਾ। ਦੇਖੋ ਇੰਨੀ ਲੱਸੀ ਸੀ, ਅੱਜ ਤੜਕੇ ਮੱਖਣੀ ਢਿੱਲੀ ਸੀਗੀ, ਥੋੜਾ ਜਿਹਾ ਮੈਥੋਂ ਨਿੱਘਾ ਪਾਣੀ ਨਾ ਜ਼ਿਆਦਾ ਪੈ ਗਿਆ। ਫਿਰ ਹੁਣ ਵੱਡੀ ਪੂਣੀ ਲਿਆਵਾਂ। ਤਾਂ ਹੀ ਮੈਂ ਇਸ ਤਰ੍ਹਾਂ ਨਹੀਂ ਬਣਾਉਂਦੀ ਕਿ ਉਸ ਤਰ੍ਹਾਂ ਮੈਨੂੰ ਤਰੀਕਾ ਸੌਖਾ ਲੱਗਦਾ। ਚਲੋ ਵਧੀਆ ਨਿਕਲ। ਅੱਗੇ ਇਹ 'ਚ ਹਨਾ ਨਵਾਉਂਦੇ ਕਟਰੂ ਆ ਚਹੇੜੂ ਦੇ ਨਾਲ। ਕਟਰੂ ਨਵਾ ਕੇ ਫਿਰ ਉਹ ਪਿੰਡਾ ਠੀਕ ਹੋ ਜਾਂਦਾ। ਇੱਧਰ ਆ ਗਈ ਦੁੱਧ ਨੂੰ ਉਬਾਲੀ। ਘੱਟ ਕਰ ਲੈਣੇ ਆਪਾਂ ਗੈਸ, ਕਿਉਂਕਿ ਹਨਾ ਕੋਲ ਹੀ ਖੜਿਆਂਗੇ, ਬਣ ਨਿਕਲ ਨਾ ਜਾਵੇ। ਹਜੇ ਦੂਰ ਤਾਂ ਨਿਕਲਦਾ ਨਹੀਂ, ਕੋਲੇ ਖੜਿਆਂ ਤਾਂ ਚੀਜ਼ ਉਹਦੀ ਨਿਕਲ ਜਾਂਦੀ, ਚਾਹੇ ਦੁੱਧ ਆ ਚਾਹੇ ਘਿਓ, ਮੈਂ ਤਾਂ ਬਾਹਲਾ ਨਿਕਲਦਾ ਨਹੀਂ।
ਲੋ ਜੀ, ਬੱਦਲ ਬਹੁਤ ਆ ਗਿਆ ਤੇ ਅਚਾਰ ਪੱਟਿਆ ਪਿਆ ਆਪਣਾ, ਨੇ ਪਾਥੀਆਂ ਤੇ ਪੱਲੀ ਪਾਉਣੇ ਆ, ਨੇ ਅਚਾਰ ਚੱਕ ਦਿਆਂਗੇ। ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਹ 14 ਤਰੀਕ ਦੀ ਵੀਡੀਓ 14 ਨੂੰ ਹੀ ਆਊਗੀ ਹਨਾ, ਸੰਗਰਾਂਦ ਅੱਜ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ੇ। ਦੁਬਾਰਾ ਫੇਰ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹਨਾ। ਸਾਰਿਆਂ ਲਈ ਇਹ ਤਿਉਹਾਰ ਵਧੀਆ ਖੁਸ਼ੀ ਚਾਈਂ ਚਾਈਂ ਮਨਾਇਆ ਹੋਵੇ। ਪਰ ਤਾਂ ਅਸੀਂ ਹੋਲੀ ਬਹੁਤ ਖੇਡ ਲਏ ਸੀ, ਐਤਕੀਂ ਅਸੀਂ ਖੇਡੇ ਨਹੀਂ ਹੈਗੇ। ਨਾ ਹੀ ਸਾਡੇ ਕੋਲ ਕੋਈ ਖੇਡਣ ਆਇਆ, ਨਾ ਹੀ ਅਸੀਂ ਖੇਡਿਆਂਗੇ, ਕਿਉਂਕਿ ਸਰਦਾਰ ਜੀਆਂ ਨੇ ਜਾਣਾ ਸੀਗਾ। ਬਸ ਪਹਿਲਾਂ ਕੰਮ ਕਰ ਲਏ, ਬਹੁਤ ਸਾਰਾ ਕੱਪੜਾ ਲੀੜਾ ਧੋਤਾ, ਬਸ ਐਂ ਟਾਈਮ ਲੰਘ ਗਿਆ। ਫਿਰ ਗੁਰਦੁਆਰਾ ਸਾਹਿਬ ਵਗ ਗਏ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।